ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਅਤੇ ਗੈਂਗਸਟਰਾਂ ਤੇ ਵਾਰ ਮੁਹਿੰਮ ਚਲਾਈ ਜਾ ਰਹੀ ਹੈ, ਉਹਦੀ ਲੜੀ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਆਈਪੀਐਸ ਸ਼੍ਰੀ ਵਰੁਣ ਸ਼ਰਮਾ ਜੀ ਅਤੇ ਐਸਪੀਡੀ ਗੁਰਬੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਥਾਣਾ ਸ਼ੰਭੂ ਦੇ ਵਿੱਚ ਮਿਤੀ 5/2/2026 ਨੂੰ ਇੱਕ ਵਿਅਕਤੀ ਅਰੈਸਟ ਕੀਤਾ ਸੀ, ਹਰਪ੍ਰੀਤ ਹੈਪੀ ਨਾਮ ਦਾ। ਉਹਦੇ ਕੋਲੋਂ ਅਸੀਂ 1 ਕਿਲੋ ਹੈਰੋਇਨ ਫੜੀ ਸੀ ਤੇ ਉਹ ਐਸਐਚਓ ਸ਼ੰਭੂ ਸਵਰਨ ਸਿੰਘ ਜੀ ਨੇ ਉਹਦੀ ਕਾਰਵਾਈ ਕੀਤੀ ਸੀ, ਪਰਚਾ ਦਿੱਤਾ ਸੀਗਾ। ਉਹਦੀ ਲੜੀ ਦੇ ਵਿੱਚ ਅਸੀਂ ਅੱਗੋਂ ਉਹਦਾ ਰਿਮਾਂਡ ਲਿਆ। ਦੌਰਾਨੇ ਰਿਮਾਂਡ ਅਸੀਂ ਉਹਦਾ ਸਾਰੇ ਟੈਕਨੀਕਲ ਤਰੀਕਿਆਂ ਨਾਲ ਉਹ ਪੜਤਾਲ ਕਰਕੇ ਉਹਦੇ ਸਬੰਧ ਦੇ ਵਿੱਚ ਅਸੀਂ ਇੱਕ ਜਿਹੜਾ ਫਾਰਵਰਡ ਲਿੰਕ ਦੇ ਵਿੱਚ ਸੀ, ਜਿੱਥੇ ਉਹ ਸਮਾਨ ਮੁੰਡੇ ਨੇ, ਹਰਪ੍ਰੀਤ ਹੈਪੀ ਨੇ ਲੈ ਕੇ ਗਿਆ ਸੀਗਾ, ਲੁਧਿਆਣੇ ਲੈ ਕੇ ਜਾਣਾ ਸੀਗਾ, ਉੱਥੋਂ ਅਸੀਂ 10/2 ਨੂੰ ਹੈਪੀ ਨਾਮ ਦਾ ਜਿਹੜਾ ਉੱਥੇ ਲੁਧਿਆਣੇ ਜੋਧੇਵਾਲ ਬਸਤੀ 'ਚ ਰਹਿੰਦਾ ਸੀਗਾ, ਉਹ ਵਿਅਕਤੀ ਫੜਿਆ ਫਾਰਵਰਡ ਲਿੰਕ ਦੇ ਵਿੱਚ ਤੇ ਉਹਦਾ ਰਿਮਾਂਡ ਲੈ ਕੇ ਅਸੀਂ ਬੈਕਵਰਡ ਲਿੰਕ ਦੇ ਵਿੱਚ ਅਸੀਂ ਉਹਦੀ ਡੂੰਘਾਈ ਨਾਲ ਤਫਤੀਸ਼ ਕਰਦੇ ਹੋਏ ਸਾਡੀ ਟੀਮ ਐਸਐਚਓ ਸ਼ੰਭੂ ਸਵਰਨ ਸਿੰਘ ਤੇ ਉਹਨਾਂ ਦੀ ਟੀਮ ਜਿਹੜੀ ਗਾਜ਼ੀਆਬਾਦ ਗਈ। ਗਾਜ਼ੀਆਬਾਦ ਉੱਥੇ ਬੈਕਵਰਡ ਲਿੰਕ ਦੇ ਵਿੱਚ ਲੋਨੀ ਇੱਕ ਜਗ੍ਹਾ ਹੈਗੀ ਆ ਥਾਣਾ, ਉੱਥੇ ਜਿਹੜਾ ਇੱਕ ਬੰਦਾ ਅਸੀਂ ਹੋਰ ਅਰੈਸਟ ਕੀਤਾ, ਆਰਿਫ ਉਰਫ ਗੁੰਡਾ ਉਰਫ ਪ੍ਰਧਾਨ ਨਾਮ ਦਾ ਵਿਅਕਤੀ ਹੈ ਤੇ ਉਹਨੂੰ ਅਰੈਸਟ ਕੀਤਾ, ਜਿਹਤੇ ਵੀ ਪਹਿਲਾਂ ਵੀ ਮਤਲਬ ਆਰਮਜ਼ ਐਕਟ ਦੇ 10-11 ਵੈਪਨ ਫੜੇ ਗਏ ਸੀਗੇ, ਦੋ ਤਿੰਨ ਪਰਚੇ ਹੈਗੇ ਨੇ ਉੱਥੇ ਯੂਪੀ ਦੇ ਗਾਜ਼ੀਆਬਾਦ 'ਚ, ਤੇ ਉਹਨੂੰ ਅਰੈਸਟ ਕੀਤਾ। ਉਹਨੂੰ ਅਰੈਸਟ ਦੌਰਾਨ ਅਸੀਂ ਉਹਦੀ ਨਿਸ਼ਾਨਦੇਹੀ ਤੇ ਦੋ ਪਿਸਟਲ ਬਰਾਮਦ ਕੀਤੇ, ਜਿਹੜਾ ਇੱਕ ਤੁਰਕਿਸ਼ ਮੇਡ ਜਿਗਿਆਨਾ 9 mm ਪਿਸਟਲ ਹੈ, ਨਾਲ ਉਹਦਾ ਮੈਗਜ਼ੀਨ ਰਿਕਵਰ ਕੀਤਾ ਅਤੇ ਨਾਲ ਹੀ ਇੱਕ ਦੇਸੀ ਕੱਟਾ 315 ਬੋਰ ਰਿਕਵਰ ਕੀਤਾ। ਇਹ ਤੁਹਾਨੂੰ ਮੈਂ ਦੱਸ ਦਿਆਂ ਵੀ ਹੁਣ ਬੜਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਸੀਨੀਅਰ ਅਫਸਰਾਂ ਵੱਲੋਂ ਬੜੀ ਬਰੀਕੀ ਨਾਲ ਇਹਦੀ ਤਫਤੀਸ਼ ਕੀਤੀ ਜਾਂਦੀ ਹੈ ਤੇ ਸਾਨੂੰ ਗਾਈਡੈਂਸ ਦਿੱਤੀ ਜਾਂਦੀ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਬੈਕਵਰਡ ਲਿੰਕ ਵੀ ਇਸਟੈਬਲਿਸ਼ ਕਰ ਲਿਆ ਤੇ ਅਸੀਂ ਫਾਰਵਰਡ ਲਿੰਕ ਵੀ ਕੀਤਾ ਤੇ ਇਹ ਉਹ ਦੋਸ਼ੀ ਰਿਮਾਂਡ ਤੇ ਨੇ ਤੇ ਇਹ ਤੋਂ ਅਸੀਂ ਅੱਗੇ ਵੀ ਹੋਰ ਇੱਕ ਦੋ ਵਿਅਕਤੀ ਨੋਮੀਨੇਟ ਕੀਤੇ ਨੇ ਤਰਨ ਤਾਰਨ ਸਾਈਡ ਦੇ ਤੇ ਉਹਨਾਂ ਤੋਂ ਵੀ ਅਸੀਂ ਮਤਲਬ ਜਲਦੀ ਅਰੈਸਟ ਕਰਕੇ ਉਹਦੇ ਵਿੱਚ ਅਸੀਂ ਹੋਰ ਰਿਕਵਰੀ ਕਰਾਵਾਂਗੇ।
ਜਿੱਦਾਂ ਇਸ ਬੈਕਗ੍ਰਾਉਂਡ ਤੇ ਤੁਸੀਂ ਦੱਸਿਆ ਹੈਗਾ ਕਿ ਲੋਨੀ ਗੁੰਡਾ ਨਾਮ ਦਾ ਵਿਅਕਤੀ ਹੈ, ਇਹ ਤੇ ਵੀ ਮਾਮਲੇ ਦਰਜ ਹੋਣੇ, ਜਿਹੜਾ ਫਾਰਵਰਡ ਵਾਲਾ ਉਸ ਤੇ ਵੀ?
ਹਾਂਜੀ, ਜਿਹੜਾ ਫਾਰਵਰਡ ਵਾਲਾ ਹੈਪੀ ਹੈ, ਹੈਪੀ ਵਿਰਕ ਵੀ ਕਹਿੰਦੇ ਆ ਉਹਨੂੰ, ਉਹ ਤੇ ਵੀ ਮਤਲਬ ਐਫਆਈਆਰਾਂ ਦਰਜ ਆ, ਉਹ ਪੀਓ ਵੀ ਸੀਗਾ ਲੁਧਿਆਣੇ ਥਾਣੇ ਦਾ। ਤੇ ਜਿਹੜਾ ਬੈਕਵਰਡ ਲਿੰਕ 'ਚ ਸਾਨੂੰ ਮਤਲਬ ਆਰਿਫ ਉਰਫ ਗੁੰਡਾ ਉਰਫ ਪ੍ਰਧਾਨ ਜਿਹੜਾ ਮਿਲਿਆ ਲੋਨੀ ਤੋਂ, ਗਾਜ਼ੀਆਬਾਦ ਤੋਂ, ਤੇ ਉਹਤੇ ਵੀ ਮਤਲਬ ਐਫਆਈਆਰ ਦਰਜ ਆ, ਉਹ ਤੇ ਆਰਮਜ਼ ਐਕਟ ਦਾ 11 ਵੈਪਨ ਰਿਕਵਰ ਹੋਏ ਸੀ, ਇੱਕ ਦੋ ਹੋਰ ਪਰਚੇ ਹੈਗੇ ਨੇ।
ਸਰ, ਪੁੱਛਗਿੱਛ 'ਚ ਇਹ ਪਤਾ ਚੱਲਿਆ ਵੀ ਜਿਹੜਾ ਇਹ ਲੁਧਿਆਣੇ ਇਹ ਸਪਲਾਈ ਕਰਦੇ ਸੀ, ਅੱਗੋਂ ਕਿੱਥੇ ਸਪਲਾਈ ਕਰਦੇ ਸੀ, ਉਹਨਾਂ ਵਿੱਚੋਂ ਕੋਈ ਪਤਾ ਲੱਗਿਆ ਹੋਵੇ?
ਉਹ ਜੀ ਅਸੀਂ ਹਜੇ ਗ੍ਰਿਫਤਾਰੀਆਂ ਦੋ ਹੀ ਹੋਈਆਂ ਤੇ ਉਹ ਅੱਗੇ ਮਤਲਬ ਇੱਕ ਦੋ ਬੰਦਿਆਂ ਦੇ ਅਸੀਂ ਪਰਚੂਨ ਦੇ ਵਿੱਚ ਮਤਲਬ ਵੇਚਦਾ ਸੀਗਾ ਅੱਗੇ, ਤੇ ਉਹ ਵੀ ਹਜੇ ਰਿਮਾਂਡ 'ਚ ਹੈ। ਉਹ ਸਾਰੀ ਜਿਹੜਾ ਖੁਲਾਸਾ ਹੋਊਗਾ ਤੁਹਾਨੂੰ ਅੱਗੇ ਦੱਸਾਂਗੇ, ਹਜੇ ਇਸ ਸਟੇਜ ਤੇ ਨਹੀਂ ਅਸੀਂ ਕਰ ਸਕਦੇ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ?
5 ਦਿਨ ਦਾ।
ਹਾਂਜੀ, ਨਹੀਂ, ਅਲੱਗ-ਅਲੱਗ ਜੀ, ਅਲੱਗ-ਅਲੱਗ।
ਜਿਹੜੇ ਫੜੇ ਨੇ, ਇਹਨਾਂ ਕੋਲ ਕੋਈ ਵਹੀਕਲ ਵਗੈਰਾ ਕੋਈ?
ਹਾਂਜੀ, ਇੱਕ ਰਿਕਵਰ ਕੀਤੀ ਹੈ ਅਸੀਂ, ਵਰਨਾ ਫਲੂਇਡਿਕ ਕਾਰ ਹੈ ਬਲੈਕ ਕਲਰ ਦੀ, ਇਹ ਲੁਧਿਆਣੇ ਵਾਲੇ ਬੰਦੇ ਤੋਂ ਰਿਕਵਰ ਕੀਤੀ ਹੈ, ਉਹ ਅਸੀਂ ਮੁਕੱਦਮੇ 'ਚ ਪਾਈ ਹੈ। ਹਾਂਜੀ।